ਸਸੀਗਾ ਅੱਛਾ ਮੈਂ ਨਾ ਤੁਹਾਨੂੰ ਤਾਂ ਬੁਲਾਇਆ ਮੈਂ ਸਾਰੇ ਗੇੜਾ ਲਾ ਕੇ ਆਈ ਆਂ ਇੱਧਰ ਕੱਚੀ ਮੰਡੀ ਵੱਲ ਵੀ ਹਾਂਜੀ ਮੈਮ ਤੇ ਹਾਲਾਤ ਬਹੁਤ ਮਾੜੇ ਆ ਮੈਮ ਜੇ ਦਾ ਮਾਰੂ ਹਣੀ ਰੁਕ ਜਾਂਦੀ ਹੈ ਹਾਂ ਸ਼ਹਿਰ ਤਾਂ ਸ਼ਾਮ ਨੂੰ ਖਾਲੀ ਹੋ ਜਾਊਗਾ ਅੱਛਾ ਤੇ ਜੇ ਪ੍ਰਲੋਂਗ ਹੋ ਗਿਆ ਤੇ ਫਿਰ ਕੱਲ ਦੁਪਹਿਰ ਤੇ ਜਾਊਗੀ ਗੱਲ ਨਹੀਂ ਅਹ ਸ਼ਾਮ ਨੂੰ ਜਨਰੇਟਰ ਮੋਟਰ ਸਭ ਚੱਲ ਰਹੀ ਜੀ ਲਾਈਟ ਹੈ ਨਹੀਂ ਜਨਰੇਟਰ ਚੱਲੀ ਜਾਂਦੇ ਨਹੀਂ ਇਹ ਹਮੇਸ਼ਾ ਹੀ ਆਏ ਹੁੰਦਾ ਹਮੇਸ਼ਾ ਮੌਨਸੂਨ ਦਾ ਪਾਣੀ ਬੱਤੇ ਡਿਜ਼ਾਈਨ ਨਹੀਂ ਹੁੰਦਾ ਕਿੰਨਾ ਸਰ ਕਿੰਨਾ ਸਰ ਖੜਦਾ ਮੈਮ ਜਿਉ ਹੁਣ ਜੋਸਪੁਰ ਹੁਣ ਪਾਰਸ ਲੋਗੀ ਕੱਲੀਆਂ ਸ਼ਾਮ ਨੂੰ ਕਲੀਅਰ ਹੋ ਜਾਏਗੀ ਜੇ ਰਾਤ ਨੂੰ ਮਤਲਬ 12:00 12:30 ਮਤਲਬ ਇਹ ਸਾਰਾ ਦਿਨ ਆ ਹੀ ਰਹੂਗਾ ਹਾਂਜੀ ਸਾਰਾ ਦਿਨ ਮੇਰਾ ਕਾਰਨ ਕੀ ਆ ਮੈਂ ਮ ਆਪਣਾ ਸੀਵਰ ਜਿਹੜੀਆਂ ਨਾ ਹਾਂ ਪਾਣੀ ਉਹਦੇ ਡਿਜ਼ਾਈਨ ਹੀ ਨਹੀਂ ਹੁੰਦਾ ਕੱਲਾ ਸੀਵਰ ਦੇ ਬਰਸਾਤੀ ਵਾਸਤੇ ਨਹੀਂ ਡਿਜ਼ਾਈਨ ਹੁੰਦਾ ਮੋਡਰਨ ਸਟਾਰ ਦੇ ਆਪਣੇ ਘਰਾਂ 'ਚ ਪਾਣੀ ਵਾਸਤੇ ਹੁੰਦੇ ਸਟਾਰਮ ਸੀਵਰ ਕਿਤੇ ਵੀ ਹੈ ਨਹੀਂ ਪੰਜਾਬ 'ਚ ਨਹੀਂ ਨਹੀਂ ਐਨਾ ਤਾਂ ਨਹੀਂ ਹੁੰਦਾ ਮੈਂ ਲੱਗ ਰਿਹਾ ਉਹ ਮੇਨ ਗਲੀਆਂ ਖਾਲੀ ਆ ਆ ਭਰੀਆਂ ਹੋਈਆਂ ਐ ਇਹ ਹੋਲੀ ਹੋ ਰਹੀ ਹੈ ਐਨੂ ਬਿਰਲੌਰ ਤੋਂ ਜਾ ਕੇ ਜਾਂਦੇ ਆ ਜੀ ਨਹੀਂ ਤੁਸੀਂ ਇਹਦਾ ਹਾਲ ਦੱਸੋ ਮੈਨੂੰ ਕੀ ਕਰ ਸਕਦੇ ਤੁਸੀਂ ਇੰਜੀਨੀਅਰ ਹੋ ਨਹੀਂ ਮੈਂ ਕਰ ਦਿੰਨੇ ਆ ਪਲਾਨ ਕਰ ਦਿੰਨੇ ਆ ਬਾਕੀ ਉਹ ਮੋਟਰਾਂ ਨਹੀਂ ਆ ਗਈਆਂ ਚਲਾਈਆਂ ਨੇ ਡਰੇਨੇਜ ਦੀਆਂ ਮੋਟਰਾਂ ਲੱਗੀਆਂ ਨੇ ਛੱਪੜਾਂ ਦੇ ਹਾਂ ਉਹ ਲੱਗੀਆਂ ਉਹ ਦੋਨੇ ਅੱਜ ਨਹੀਂ ਚੱਲ ਰਹੀਆਂ ਉਹਨਾਂ ਦੀਆਂ ਅੱਗੇ ਛੱਪੜ ਦਾ ਸਾਰਾ ਪਾਣੀ ਚੁੱਕ ਕੇ ਗਾ ਚੱਲ ਨਹੀਂ ਰਹੀਆਂ ਲਾਉ ਬੰਦ ਹੀ ਪਈਆਂ ਬਹੁਤ ਦੇਰੋਂ ਨਗਰ ਕੌਂਸਲ ਨੂੰ ਦੇਤੀਆਂ ਸੀਗੀਆਂ ਕਿੱਥੇ ਪਈਆਂ ਕਿੱਥੇ ਲੱਗੀਆਂ ਇੱਕ ਸ਼ਮਸ਼ਾਨ ਘਾ ਡਿਸਪੋਲ ਬਣੀ ਕੋ ਵਾਰਡ ਨੰਬਰ 14 'ਚ ਬਣੀ ਹੋਈ ਹੈ ਆਪਣੀ ਜੀ ਅੱਛਾ ਉਦੋਂ ਇਹ ਮਤਲਬ ਉਹਦੋਂ ਯਾਰ ਟੈਂਡਰ ਟੈਂਡਰ ਪਈਆਂ 1.5 ਸਾਲ ਹੋ ਗਿਆ ਇਹਨਾਂ ਨੇ ਤੇ ਤੁਸੀਂ ਮੈਨੂੰ ਦੱਸਿਆ ਨਹੀਂ ਮੈਂ ਕਈ ਚੀਜ਼ ਨਗਰ ਕੌਂਸਲ ਨਹੀਂ ਹੁੰਦੀ ਹੈ ਨਾ ਇਹ ਉਹਨਾਂ ਨੇ ਦੇਖਣੀ ਹੁੰਦੀ ਹੈ ਅਸੀਂ ਦੱਸ ਦਿਆਂ ਕਿ ਉਹ ਕਿੰਨੇ ਤੁਸੀਂ ਐਵੇਂ ਹਰ ਗੱਲ ਹੋ ਜਾਏਗੀ ਨਹੀਂ ਹਰ ਗੱਲ ਤੇ ਆ ਲੋਕ ਜਿਹੜੇ ਦੁਖੀ ਹੁੰਦੇ ਉਹਦਾ ਕੀ ਕਰੀਏ ਚਲ ਤੂੰ ਅੱਪ ਕੱਲ ਨੂੰ ਯੋਹ ਸਾਹਿਬ ਹੀ ਹੋਣਗੇ ਉਹਨਾਂ ਨੂੰ ਪੁੱਛ ਲੈ ਉਹਨਾਂ ਨੇ ਟੈਂਡਰ ਨੂੰ ਲਾਈ ਸੀ ਮੋਟਰਾਂ ਨਾਲ ਚੱਲੀਆਂ ਨਹੀਂ ਉਹਨਾਂ ਕਿੰਨਾ ਖਰਚਾ ਹੋਰ ਤੇ ਖਰਚਾ ਦਾ ਕੋਈ ਉਹਦੋਂ 2-4 ਬੰਦਿਆ ਲੱਗਦੇ ਮੋਟਰਾਂ ਲੱਗੀਆਂ ਹੋਈਆਂ ਆ ਖਰਚਾ ਜ਼ਿਆਦਾ ਨਹੀਂ ਹੁੰਦਾਗਾ ਹਾਂ ਬੰਦੇ ਰੱਖਣ ਵਾਲੇ ਆ ਬੰਦੇ ਜਿ 4 ਨੰਬਰ 14 ਚ ਉਹ ਸਾਰਾ ਪਾਣੀ ਉਧਰ ਲੈ ਇਕੱਠਾ ਹੋ ਗਿਆ ਗਾਂ ਛੁੱਟਦੇ ਸੀਗੀ ਜੀ ਅੱਛਾ ਇਸ ਤਰ੍ਹਾਂ ਸੀ ਸਿਸਟਮ ਨਹੀਂ ਇੱਕ ਤਾਂ ਉਹ ਲੱਗੀਆਂ ਤੇ ਆਪਾਂ ਹੋਰ ਨਹੀਂ ਲਾ ਸਕਦੇ ਨਹੀਂ ਲੋਇਸਟ ਪੁਆਇੰਟ ਪਾਣੀ ਜਾਂਦਾ ਹੀ ਉੱਥੇ ਨਹੀਂ ਜਿੱਥੇ ਇਕੱਠਾ ਹੋ ਉੱਥੇ ਮਤਲਬ ਮੋਟਰ ਚਲਾਈਏ ਫਿਰ ਤਾਂ ਫਿਰ ਤਾਂ ਫਰਕ ਪੈ ਜਾਊਗਾ ਇਹ ਵੀ ਆ ਸਪੀਡ ਵੱਧੂਗੀ ਪਾਣੀ ਗਾਂ ਚੁੱਕੀ ਜਾਊਗਾ ਲੈ ਤਾਂ ਫਿਰ ਆਈਟ ਨਹੀਂ ਕਿ ਗੱਲ ਪਿੱਛੇ ਆਪਾਂ ਲੋਕਾਂ ਨੂੰ ਮਾਰਿਆ ਹੋਇਆ ਦੱਸ ਮੋ ਜੀ ਇਹੋ ਸਾਡਾ ਧਿਆਨ ਚ ਸਾਰੀ ਜੀ ਇਹੋ ਸਾਡਾ ਧਿਆਨ ਚ ਨਹੀਂ ਤੁਸੀਂ ਮੈਨੂੰ ਦੱਸੋ ਵੀ ਕੀ ਕਰਨਾ ਤੇ ਆਪਾਂ ਨੂੰ ਚਲਾ ਦੇਣੀ ਗੱਲ ਵੀ ਚਲਾ ਦੇਣੀ ਬਾਤ ਅਰਸ਼ੀ ਇਹਨੂੰ ਪੁੱਛ ਲਾ ਕੇ ਤੈਨੂੰ ਪਤਾ ਨਹੀਂ ਵੀ ਇੰਨਾ ਸ਼ਹਿਰ ਡੁੱਬਿਆ ਹੋਇਆ ਸਾਰਾ ਉਹ ਤਾਂ ਇੰਨਾ ਇੰਨਾ ਪਾਣੀ ਲੋਕੀ ਤਾਂ ਵਿੱਚ ਜਮਾ ਡੁੱਬਦੇ ਫਿਰਦੇ ਆ ਮੈਂ ਜੇ ਬਾਰਿਸ਼ ਹੋਣ ਲੋਗੇ ਨਿਕਲ ਜਾਣਗੇ ਸ਼ਾਮ ਨੂੰ ਸਾਰਾ ਪਾਣੀ ਇੱਥੋਂ ਡਰਨੋਰ ਤੋਂ ਵੀ ਨਿਕਲ ਜਾਂਦਾ ਨਹੀਂ ਪਰ ਹੈ ਤਾਂ ਗਲਤੀ ਹੈ ਨਾ ਕੋਲ ਤਾਂ ਮੈਂ ਬਿਲਕੁਲ ਆਪਣੇ ਸਟਾਰਮ ਸੀਵਰ ਪੰਜਾਬ ਕਿਸੇ ਸ਼ਹਿਰ ਕੀ ਦੇਖਿਆ ਨਹੀਂ ਐਨਾ ਤੱਕ ਨਹੀਂ ਮੈਂ ਦੇਖਿਆ ਹੈ ਤਾਂ ਬਹੁਤ ਜ਼ਿਆਦਾ ਆਪਾਂ ਜਿੰਨਾ ਕਰ ਸਕਦੇ ਉਹਨਾਂ ਤਾਂ ਕਰ ਗਏ ਇਹ ਕੀ ਗੱਲ ਕਰਦਾਂਗੇ ਜੀ ਇਹ ਸਭ ਸੱਚੀ ਗੱਲ ਉਹ ਤੁਹਾਨੂੰ ਪਤਾ ਨਹੀਂ ਕਿ ਵੀ ਮੋਟਰਾਂ ਜਿਹੜੀਆਂ ਲਾਈਆਂ ਤੁਸੀਂ ਡਰੇਨੇਜ ਲਈ ਸ਼ਹਿਰ ਤੇ ਪਾਣੀ ਦੇ ਵੀ ਉਹ ਚਲਾਉਣੀਆਂ ਵੀ ਹੁੰਦੀਆਂ ਜੇ ਵੀਰ ਰਿਪੋਰਟ ਮੇਰੇ ਕੋਲੇ ਖੜਾ ਹੈ ਤਾਂ ਕਹਿੰਦਾ ਇਹ ਉਹ ਚਲਾਉਂਦਾ। ਨੀਂ ਮੈਂ ਕਦੇ ਨਹੀਂ ਚਲਾਉਂਦਾ। ਲਮੋਰਟਰ ਤਾਂ ਤੁਸੀਂ ਚਲਾਉਨੇ। ਬਈ ਮੈਂ ਉਹਦਾ ਹੈਂਡਓਵਰ ਉਹਨੇ ਕਿੱਥੇ ਕਮਾਦੀ ਉੱਪਰ ਮੈਂ ਕਾਗਜ਼ ਪੇ ਰੱਖੂ। ਉਹ ਕਹਿੰਦਾ ਹੈਂਡਓਵਰ ਹੀ ਨਹੀਂ ਕੀਤੀਆਂ ਸਾਨੂੰ। ਨਹੀਂ ਨਹੀਂ ਹੈਂਡਓਵਰ ਉਹਨੂੰ ਟ੍ਰੇਨਿੰਗ ਉਹਨਾਂ ਨੂੰ ਹੈਂਡਓਵਰ ਕੀਤੀ ਹੈ ਜੀ ਸਾਨੂੰ ਨਹੀਂ ਉਹਨਾਂ ਨਗਰ ਕੌਂਸਲ ਨੇ ਹੈਂਡਓਵਰ ਕੀਤੀ ਹੈ। ਤੁਹਾਨੂੰ ਮੈਂ ਉਹਨੇ ਪਤਾ ਇਹਦਾ ਪਾਣੀ ਦਾ ਹੱਲ ਕੱਢ ਕੇ ਤੁਸੀਂ ਦੋਨੇ ਜਣੇ ਕੱਲ ਨੂੰ ਆਓ ਮੇਰੇ ਕੋਲੇ। ਹਾਂ ਕੀ ਆ ਉਹਦਾ ਮੋਟਰਾਂ ਦਾ ਉਹਨੂੰ ਚਲਾਓ ਤੁਸੀਂ ਉਹ ਤਾਂ ਕਦੇ ਲਈ ਲਵਾਈਆਂ ਸੀਗੀਆਂ। ਕਮੇਟੀ ਦੇ ਕੰਸਰਨ ਨਹੀਂ ਕਹੀੁੰਦਾ ਨਾ ਮੱਕੜ ਮੇਰੇ ਕੋਲੇ ਖੜਾ ਇਹ ਉਹਨੂੰ ਨਗਰ ਕੌਂਸਲ ਹੈਂਡਓਵਰ ਕੀਤਾ ਨਾ ਐਮਸੀ ਨੇ ਐਮਪੀਕ ਓਵਰ ਕੀਤਾ ਉਹ ਕਹਿੰਦਾ ਐਮਸੀ ਨੇ ਨਗਰ ਕਾਉਂਸਲ ਨੂੰ ਹੈਂਡਓਵਰ ਕੀਤੀਆਂ ਹੋਈਆਂ ਨਹੀਂ ਨਹੀਂ ਤੂੰ ਸੀ ਨਾ ਸਾਰਾ ਗੋਸ਼ ਚੱਕ ਕੇ ਗੱਲ ਨੂੰ ਮੇਰੇ ਕੋਲੇ ਆ ਜਾ ਫਿਰ ਮੈਂ ਦੇਖਦੀ ਆ ਇਹ ਕਿ ਇਹ ਸਾਰਾ ਸ਼ਹਿਰ ਡੋਬ ਰੱਖਿਆ ਬਿਨਾ ਗੱਲ ਤੋਂ ਆਲੋ ਆਓ ਕਿੰਦਾ ਸਾਡਾ ਨਹੀਂ ਹੈਗਾ ਮੈਂ ਮੈਂ ਤੁਹਾਨੂੰ ਸਾਰੇ ਡਾਕੂਮੈਂਟਸ ਦੇ ਆ ਦੂੰਗਾ ਇਹ ਮੈਂ ਜੇ ਗਲਤ ਗੱਲ ਹੈ ਤੁਹਾਨੂੰ ਮੈਂ ਮੰਨ ਲੂੰਗਾ ਚਲ ਕੋਈ ਨਹੀਂ ਫਿਰ ਸਵੇਰੇ ਦੇਖਦੇ ਆ ਮੈਂ ਚੁੱਪ-ਚੁਪ ਨਹੀਂ ਬੋਲਦਾ ਨਾ ਕਲੀਰ ਗੋ ਨਹੀਂ ਮਾਰਦਾ ਚਲ ਇਹੋ ਸਾਹਿਬ ਤੇ ਇਹੋ ਹਾਂ ਤੁਸੀਂ ਦੋਨੇ ਆਓ ਮੇਰੇ ਕੋਲ ਕੀ ਬਣਾ ਦੇਣਾ ਰੱਖੀ ਵੀ ਹੈ ਜਮੀਂ ਦੀ 11 ਵਜੇ ਰੱਖੀ ਹੋਈ ਹੈ ਇਹ ਇਹ ਤਾਂ ਕਰੋ ਇਹ ਤਾਂ ਬਹੁਤ ਫਾੜੀ ਜੀ ਇਹਨੇ ਟੇਕਓਵਰ ਕੀਤੇ ਪਹਿਲਾਂ ਡਰੇਨਿੰਗ ਬੈਗ ਮੇਰੇ ਕੋਲ ਸੀਗੇ ਇਹਨੇ ਲਏ ਨੇ ਵੀ ਕੀਤੇ ਆ ਤੁਸੀਂ ਪੁਰਾਣੇ ਬੰਦੇ ਬੈਠੇ ਹੋ ਸ਼ਹਿਰ ਚ ਮੈਂ ਜੋ ਮੈਂ ਤੁਹਾਨੂੰ ਦੱਸਦਾ ਨੇ ਇਹ ਗਲਤ ਕਿੰਨੇ ਸੀਰ ਜੀ ਸੀਰ ਸਾਡੀਆਂ ਮੇਰੀਆਂ ਮੋਟਰਾਂ ਸਾਰੀਆਂ ਚਲੀ ਜਾਂਦੀਆਂ ਜੇਨਰੇਟਰ ਚੱਲ ਰਿਹਾ ਜੀ ਮੈਂ ਆਪਣੇ ਲੋਏ ਸਾਰੇ ਚੱਲੀਆਂ ਹੋਏ ਚਲੋ ਕੋਈ ਨਹੀਂ ਕਾਢਦੇ ਗੱਲ ਤੁਸੀਂ ਆ ਜਾਓ ਸਾਡੇ ਤੇ ਟਟੋਆ ਕਹਿੰਦਾ ਸੀਗਾ ਪੱਟਿਆ ਪੈਡਾ ਪ੍ਰਲਾਦ ਚੌਂਕ ਜੀ ਪ੍ਰਲਾਦ ਚੌਂਕ ਇਹ ਵੀ ਕਹਿਣਾ ਇਹਨਾਂ ਨੂੰ ਵੀ ਉਹ ਚੋਆ ਕਿਹੜੇ ਸ਼ੌਕ ਨੂੰ ਰੱਖਿਆ ਹੋਇਆ ਹਾਂਜੀ ਹੱਥੇ ਕੋਈ ਡਿੱਗ ਪਵੇ ਵਿੱਚ ਕਰਦੇ ਆ ਜੀ ਉਹ ਮਕਰ ਸਾਹਿਬ ਨੂੰ ਕਹਤਾ ਸੀ ਵਸੇ ਮੈਂ ਪ੍ਰਲਾਦ ਚੌਂਕ ਦਾਦੇ ਉੱਥੇ ਕਿਆ ਸੀਗਾ ਹਾਂਜੀ ਹਾਂਜੀ ਮੈਨੂੰ ਆਈ ਵੀ ਦੱਸਦੇ ਮੈਂ ਕਿ ਰਵਦਾਸ ਨਗਰ ਮੈਡਮ ਹੁਣ ਜਾ ਕੇ ਆਏ ਤੇ ਬੁਰਾ ਹਾਲ ਹੂੰ ਕੱਚੀ ਮੰਡੀ ਬੁਰਾ ਹਾਲ ਹੈ ਮੈਡਮ ਹੈ ਸਭ ਕੁਝ ਗਲਤ ਇਹਨਾਂ ਦੀ ਕਾਰਨ ਦੀ ਹੈ ਜੀ ਹੂੰ ਇਹ ਥੋੜਾ ਜਿਹਾ ਜ਼ਿਆਦਾ ਫਿਕਰ ਦੇ ਆ ਮੈਨੂੰ ਜੋਮਾ ਸੈਂਟਰ ਪੁਆਇੰਟ ਹੈ ਜੀ ਬਾਜ਼ਾਰ ਦਾ ਆਹਾਂ ਹਾਂਜੀ ਇੱਥੇ ਵੀ ਆ ਹਾਲ ਹੈ ਹੂੰ ਤੁਸੀਂ ਤੁਸੀਂ ਆਓ ਨਹੀਂ ਬਾਰਿਸ਼ ਤਾਂ ਹੈਗੀ ਆ ਪਰ ਇੰਨਾ ਇੰਨਾ ਪਾਣੀ ਥੋੜੀ ਹੁੰਦਾ ਵੀ ਬੰਦਾ ਬਾਹਰ ਹੀ ਨਾ ਪਾਣੀ ਤਾਂ ਇਹ ਕਹਿੰਦੇ ਰਾਤ ਤਾਈ ਨਿਕਲਦਾ ਹੀ ਨਹੀਂ ਖੜੇ ਹੀ ਆ ਲੋਕ ਰਾਤ ਤਾਈ ਨਿਕਲਦਾ ਹੀ ਪਾਣੀ ਨਹੀਂ ਨਿਕਲਦਾ ਨਾ ਰਾਤ ਤੱਕ ਪਾਣੀ ਨਹੀਂ ਨਿਕਲਦਾ ਕਹਿੰਦੇ ਮੈਂ ਤਾਂ ਤੱਕ ਜੀ ਆਉਂਦੇ ਰੋਟੀਆਂ થી ਖਰੋ ਖਾਣੀਆਂ ਆ ਸਾਰੇ ਦੁਕਾਨਦਾਰ ਖੜੇ ਆ ਇੱਥੇ ਬੁਰਾ ਹਾਲ ਹੈ ਜੀ ਇਹਨਾਂ ਦੇ ਨਾ ਤਮੀ ਪਈ ਹੈ ਨਾ ਤੇ ਆਪ ਤਾਂ ਤੁਹਾਨੂੰ ਸ਼ਰੀ ਵਿਕਟ ਕਰ ਲੈਣਾ ਜੀ ਤੁਸੀਂ ਆਓ ਇੱਥੇ ਤੇ ਇਹਦੇ ਮੋਟਰਾਂ ਮੋਟਰਾ ਕੋਈ ਲਵਾਈਆਂ ਸੀ ਉਹ ਬੰਦ ਹੀ ਪਈਆਂ ਕਿਸੇ ਨੇ ਚਲਾਈਆਂ ਨਹੀਂ ਤੇ ਹੁਣ ਮੈਨੂੰ ਦੱਸ ਰਿਹਾ ਮੈਂ ਉਹਨੂੰ ਸੱਦਿਆ ਸੀ ਇੱਥੇ ਮੱਕਣ ਨੂੰ ਆਓ ਜੀ ਉਹ ਮੈਂ ਦਿਨ ਸਾਰੇ ਹੀ ਗੜ੍ਹ ਇਲਾਕੇ ਆਈਆਂ ਬਾਜ਼ਾਰ 'ਚ ਤਾਂ ਕਿਤੇ ਵੀ ਨਹੀਂ ਕੋਈ ਜਗ੍ਹਾ ਵੀ ਹੈ ਨਹੀਂ ਜਿੱਥੇ ਪਾਣੀ ਨਾ ਖੜਾ ਹੋਵੇ ਇਹ ਤਾਂ ਜ਼ਰੂਰ ਹੈ ਕਿੰਨੇ ਸਾਲਾਂ ਦੀ ਐ ਸਮੱਸਿਆ ਪੁਰਾਣਾ ਹੈ ਪੁਰਾਣਾ ਹੈ ਦੇਖਣਾ ਹੀ ਨਹੀਂ ਪਾਣੀ ਦੇ ਘਰ ਕਰ ਟੱਪੂ ਦੀ ਜਿੱਪਾ ਟੱਪਨਾ ਤੇਜ਼ੀ ਨਾਲ ਪੜਦੀਆਂ ਜਿਵੇਂ ਲੈ ਵੀ ਵਰਤ ਹਾਂ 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 ਕਈ ਵੇਰ ਸਾਥ ਨੂੰ ਹੀ ਕਰਵਾਉਣਾ ਪੈਂਦਾ ਦੁਕਾਨ ਦਾ ਸਾਮਾਨ ਚੱਕ ਕੇ ਉੱਤੇ ਰੱਖਣਾ ਪੈਂਦਾ ਕਾਉਂਟਰ ਵਿੱਚ ਵੜ ਜਾਂਦਾ ਹਾਂਜੀ